ਸਿੰਘ ਹੈ ਆ। ਆਪਾਂ ਮੁਕੇਰੀਆਂ ਨੂੰ ਜਾ ਰਹੇ ਸੀ, ਇਹ ਮੁਕੇਰੀਆਂ ਵੱਲੋਂ ਆ ਰਿਹਾ ਸੀ, ਟਰੈਕਟਰ ਖਾਲੀ ਹੋ ਗਏ, ਬਹੁਤ ਤੇਜ਼ ਓਵਰਟੇਕਿੰਗ ਕਰ ਰਿਹਾ ਸੀ। ਇਹ ਬੱਸ ਵਾਲੇ ਨੇ ਸਲੋ ਕੀਤੀ, ਇਹ ਉਹਦੇ ਵਿੱਚੋਂ ਨਿਕਲ ਕੇ ਬਹੁਤ ਤੇਜ਼ ਇੱਧਰ ਨੂੰ ਆਇਆ ਤਾਂ ਸਲੋ ਸੀ, ਇਹ ਸਿੱਧੀ ਗੱਡੀ ਨਾਲ ਹੀ ਲੈ ਗਿਆ।
ਹੂੰ। ਨੁਕਸਾਨ ਕੋਈ, ਕਿੰਨੇ ਜਾਣੇ ਸੀ ਗੱਡੀ?
ਅਸੀਂ ਦੋ ਜਣੇ ਸੀ।
ਨੁਕਸਾਨ ਕੋਈ ਹੋਇਆ?
ਨਹੀਂ, ਨੁਕਸਾਨ ਗੱਡੀ ਦਾ ਹੀ ਆ, ਬਾਕੀ ਥੋੜਾ ਬਹੁਤਾ ਸੱਟਾਂ ਤੇ ਲੱਗੀਆਂ ਆ।
ਸੱਟ ਨਹੀਂ ਲੱਗੀ ਕਿਸੇ ਨੂੰ? ਬਚਾਅ ਹੋ ਗਿਆ।
ਨਹੀਂ, ਜ਼ਿਆਦਾ ਨਹੀਂ।
ਟਰਾਲੀ ਵਾਲੇ ਦਾ ਕੀ ਕਹਿੰਦਾ, ਕੀ ਹੋਇਆ ਉਹਨੂੰ? ਪੁੱਛਿਆ ਉਹਨੂੰ ਕੀ ਗੱਲ ਹੋਈ?
ਟਰਾਲੀ ਵਾਲਾ ਤੇ ਓਵਰਟੇਕਿੰਗ ਕਰਕੇ ਤੇ ਨਾਲ ਹੀ ਉਧਰ ਨੂੰ ਚਲਾ ਗਿਆ, ਉਹ ਸੁੰਨ ਹੋ ਗਿਆ, ਉਹ ਬੈਠਾ
ਹੂੰ।
ਸੁੰਨ ਹੋ ਗਿਆ ਆ, ਸੋ ਦਾਰੂ ਹੈ ਫਟਾ ਉਹ ਆ ਸਾਹਮਣੇ ਹੈ।
ਅਹ ਨਸ਼ਾ ਕੀਤਾ ਹੋਇਆ?
ਹਾਂਜੀ।
ਠੀਕ ਹੈ। ਕਿੰਨਾ ਕੁ ਨੁਕਸਾਨ ਹੈ ਗੱਡੀ ਦਾ?
ਗੱਡੀ ਸਾਰੀ ਡੈਮੇਜ ਹੋ ਗਈ ਅੱਗੋਂ।
ਅੱਗੋਂ?
ਜੀ।
ਤੇ ਕਿੱਧਰੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਸਰ, ਅਸੀਂ ਆ ਰਹੇ ਸੀ ਅ, ਆਪਾਂ ਅਮ, ਤਾਰਾਗੜ੍ਹ ਤੋਂ ਤੇ ਮੁਕੇਰੀਆਂ ਨੂੰ ਜਾ ਰਹੇ ਸੀ।
ਹਾਂ। ਕੀ ਕੰਮ ਕਰਦੇ ਹੋ ਤੁਸੀਂ?
ਐਗਰੀਕਲਚਰ ਦਾ।
ਆਂਦਾ ਮੁਕੇਰੀਆਂ ਤੋਂ ਆਂਦਾ।
ਕੀ ਨਾਂ ਆਪਣਾ?
ਆਪਣੇ ਦਸੂਹਾ ਆਂਦਾ ਸੀ ਤੇ ਬੱਸ ਨੇ ਗਾੜੀ ਪੈਰ ਤੇ ਬ੍ਰੇਕ ਮਾਰਤੀ ਤੇ ਉਹ ਇਹਨੇ ਪਿੱਛੋਂ ਵਾਲੇ ਪੈਰ ਤੇ ਗਾੜੀ ਬ੍ਰੇਕ ਥ- ਥੰਮਤੀ। ਮੈਂ ਮਗਰ ਆਣ ਡਿਆ ਸੀ ਤੇ ਫਿਰ ਟਰੈਕਟਰ ਨੇ ਕਿੰਨਾ ਕੁ ਹੌਲੀ ਹੋਣਾ ਸੀ ਤੇ ਹੌਲੀ ਕਰਦਾ ਕਰਦਾ ਵੀ ਤਾਂ ਵੀ ਮੈਂ ਬ- ਬੱਸ ਵਿੱਚ ਵੱਜ ਲੱਗਾ।
ਹਾਂ। ਹਾਂ।
ਮੈਂ ਮੈਂ ਕਿਹਾ ਥੱਲੇ ਉਤਾਰ ਦੇਣਾ।
ਹਾਂ।
ਉਹ ਥੱਲੇ ਨੂੰ ਨਹੀਂ ਉ- ਉ- ਉਤਰਨ ਡਏ ਤੇ ਭਾਜੀ ਹੋਣੀ ਅੱਗੋਂ ਆ ਗਏ, ਇਹਨਾਂ ਨੇ ਲਿਆ ਕੇ ਛਾਤ ਤੇ ਵਿੱਚ ਲਾਤੀ।
ਕਹਿੰਦੇ ਓਵਰਟੇਕ ਕਰਨ ਦੇ ਤੇਜ਼ ਹੀ ਤੁਸੀਂ।
ਉਹ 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 ਨਹੀਂ, ਉਹ ਤੇ- ਤੇਜ਼ ਨਹੀਂ, ਉਹ ਪਿੱਛੋਂ ਉਹ ਪੈਰ ਤੇ ਲਿਆ ਕੇ ਬ- ਬ੍ਰੇਕ ਮਾਰਤ ਬੰਦਾ ਤੇ ਉਹ ਕਿੰਨਾ ਕੁ ਚੀਜ਼ ਨੂੰ ਸਾਂਭਣਾ।
ਬ੍ਰੇਕ ਮਤਲਬ ਉਸੇ ਵੇਲੇ ਨਹੀਂ ਲੱਗੀ, ਤੁਰੰਤ ਨਹੀਂ ਲੱਗੀ।
ਉਸੇ ਵੇਲੇ ਨਹੀਂ ਨਾ ਲੱਗਦੀ।
ਨਾਂ ਕੀ ਆਪਣਾ, ਕਿ- ਕਿੱਥੇ ਰਹਿੰਦੇ ਹੋ?
ਤੇ ਉਹ ਗੱਲ ਦੀ ਠਾਕਪੁਰ।
ਨਾਂ ਕੀ ਆਪਣਾ?
ਬਲਕਾਰ ਸਿੰਘ।
ਕਿੱਥੋਂ ਟਰਾਲੀ ਲਿਆ ਰਹੇ ਸੀ ਮੁਕੇਰੀਆ ਤੋਂ?
ਮੁਕੇਰੀਆਂ ਉਹ ਮਿਲ ਚੋਂ ਲਿਆ ਰਹੇ ਨੇ।
ਖਾਲੀ ਸੀ?
ਆ, ਖਾਲੀ ਲਿਆਣ ਲਈ।
ਮਿਲ ਚੋਂ ਮਤਲਬ ਗੰਨਾ ਦੇ ਕੇ ਆਏ ਹੋ?
ਆ, ਗੰਨ ਦੇ ਗਏ।
ਕਹਿੰਦੇ ਨਸ਼ਾ ਵੀ ਕੀਤਾ ਕੋਈ?
ਨਾ ਨਾ, ਨਸ਼ੇ ਤੇ ਵ- ਵ- ਮ- ਕੁਛ ਭੁਲੇਖਾ, ਹਾਂ।
ਮਤਲਬ ਭੁਲੇਖਾ ਲੱਗ ਗਿਆ, ਓਵਰਟੇਕ ਕਰਦੇ ਭੁਲੇਖਾ ਲੱਗ ਗਿਆ।
ਨਸ਼ੇ ਤੇ ਮੈਂ ਕੁਛ ਵੀ ਨਹੀਂ ਖਾਂਦਾ, ਤੈਨੂੰ ਮਰਜ਼ੀ ਭਾਵੇਂ ਪੁੱਛ ਲਓ।
ਠੀਕ ਆ।
ਮੈਂ ਪਿੰਡ ਜਾ ਕੇ ਮਰਜ਼ੀ ਪੁੱਛ ਲਓ, ਮੈਂ ਨਸ਼ਾ ਨਹੀਂ ਮੈਂ ਖਾਂਦਾ।